ਅਸੀਂ ਆਪਣੀ ਜਥੇਬੰਦੀ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਲਿਬਰੇਸ਼ਨ ਵੱਲੋਂ ਸਾਨੂੰ ਉੜਦਾ, ਜਿਵੇਂ ਕਹਿੰਦੇ ਵੀ ਕਾਹਵਾਂ ਹੱਥ ਸੁਨੇਹਾ, ਉੜਦਾ ਸੁਨੇਹਾ ਆਇਆ ਮਿਲਿਆ। ਅਸੀਂ ਉੜਦੇ ਸੁਨੇਹੇ ਤੇ ਵੀ ਤੁਹਾਡੇ ਕੋਲੇ ਭੱਜ ਕੇ ਆਏ ਆ ਭਰਾਵੋ, ਤੁਹਾਡੀ ਹਮਾਇਤ ਕਰਨ ਵਾਸਤੇ ਆਏ ਆ।
ਕੱਲ ਦਿਨ ਸੀ ਸਾਡੇ ਬਾਬੇ ਦਾ, ਉਹਨੇ 500 ਸਾਲ ਪਹਿਲਾਂ ਇੱਕ ਸ਼ਬਦ ਕਿਹਾ ਸੀ ਕਿ ਸਭੇ ਸਾਂਝੀ ਬਾਲ ਸਦੈਨ ਕੋਈ ਨਾ ਦਿਸਿਓ ਵਾਰਾ ਜੀਓ, ਕਿ ਨੀਚਾਂ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ। ਉਹਨੇ 500 ਸਾਲ ਪਹਿਲਾਂ ਇੱਕ ਗੱਲ ਤੁਹਾਡੇ ਚੰਗੀ ਤਰ੍ਹਾਂ ਯਾਦ ਹੋਣੀ, ਸਾਡੇ ਘਰਾਂ ਦੇ ਵਿੱਚ ਫੋਟੋਆਂ ਲੱਗੀਆਂ ਹੋਈਆਂ ਨੇ ਕਿ ਇੱਕ ਦੋ ਰੋਟੀਆਂ ਚੱਕੀਆਂ ਹੋਈਆਂ ਨੇ ਹੱਥ ਦੇ ਵਿੱਚ ਬਾਬੇ ਦੇ ਸਾਡੇ ਦੇ, ਇੱਕ ਦੇ ਵਿੱਚੋਂ ਖੂਨ ਨੁੱਚੜੀ ਜਾਂਦਾ ਤੇ ਇੱਕ ਦੇ ਵਿੱਚੋਂ ਦੁੱਧ ਨੁੱਚੜੀ ਜਾਂਦਾ। ਮਲਕ ਭਾਗੋ ਤੇ ਲਾਲੋ ਦੀ ਗੱਲ ਤੁਸੀਂ ਸਾਰਿਆਂ ਨੇ ਸਾਖੀ ਸੁਣੀ ਹੈ। ਆ ਜਿਨ੍ਹਾਂ ਦੇ ਨਾਲ ਲੜਾਈ ਹੈ, ਇਹ ਉਹੀ ਮਲਕ ਭਾਗੋ ਨੇ ਭਰਾ। ਆ ਜਿਹੜੇ ਤੁਸੀਂ ਬੈਠੇ ਹੋ ਭਾਈ, ਤੁਸੀਂ ਲਾਲੋ ਦੇ ਵਾਰਸ।
ਤੁਸੀਂ ਸਾਡੇ ਪਿੰਡਾਂ ਦੇ ਧੀ ਪੁੱਤ ਹੋ, ਜਥੇਬੰਦ ਹੋਣਾ ਕੋਈ ਮਾੜੀ ਗੱਲ ਨਹੀਂ। ਤੁਹਾਡਾ ਮੈਂ ਧੰਨਵਾਦ ਕਰਦਾ ਆਪਣੀ ਜਥੇਬੰਦੀ ਵੱਲੋਂ ਕਿ ਤੁਸੀਂ ਲੜ ਰਹੇ ਹੋ ਯਾਰ, ਚੰਗੇ ਕੰਮ ਲਈ ਲੜ ਰਹੇ ਹੋ। ਨਹੀਂ ਨੌਜਵਾਨ ਲੜ ਤਾਂ ਦੂਜੇ ਪਾਸੇ ਵੀ ਰਹੇ ਨੇ, ਆਪ ਚ ਗੈਂਗ ਬਣਾ ਕੇ ਲੜ ਰਹੇ ਨੇ, ਚਾਰ ਚਾਰ ਮੁੰਡੇ ਟਾਈਮ ਬੰਨ੍ਹ ਕੇ ਲੜ ਰਹੇ ਨੇ। ਸਰਕਾਰ ਨਾਲ ਲੜਨਾ ਕੋਈ ਮਾੜੀ ਗੱਲ ਨਹੀਂ ਹੁੰਦੀ, ਆਪਦੇ ਹੱਕ ਲਈ ਲੜਨਾ ਮਾੜੀ ਗੱਲ ਨਹੀਂ। ਸਾਡੇ ਗੁਰੂਆਂ ਨੇ ਅੱਜ ਤੋਂ 500 ਸਾਲ ਪਹਿਲਾਂ, ਅੱਜ ਅਸੀਂ ਇਸ ਰਾਜੇ ਦੇ ਖਿਲਾਫ, ਇਸ ਸਰਕਾਰ ਦੇ ਖਿਲਾਫ ਮੂੰਹ ਖੋਲ੍ਹਣ ਨੂੰ ਤਿਆਰ ਨਹੀਂ, ਕਈ ਵਾਰੀ ਡਰ ਜਾਂਦੇ ਆ। ਸਾਡੇ ਬਾਬੇ ਨੇ, ਜਿਨ੍ਹਾਂ ਦੇ ਅਸੀਂ ਵਾਰਸ ਆਂ, ਕੱਲ੍ਹ ਦਿਨ ਮਨਾ ਕੇ ਹਟੇ ਆ, ਸਾਡੇ ਬਾਬੇ ਨੇ ਬਾਬਰ ਨੂੰ ਜਾਬਰ ਕਿਹਾ 500 ਸਾਲ ਪਹਿਲਾਂ।
ਜ਼ਮੀਨ ਅਕਵਾਇਰ ਹੁੰਦੀ ਸੀ 2200 ਕਿੱਲਾ, ਉਦੋਂ ਅਸੀਂ ਜਥੇਬੰਦੀ ਵੱਲੋਂ, ਮਜ਼ਦੂਰ ਮੁਕਤੀ ਮੋਰਚਾ ਪੰਜਾਬ ਵੱਲੋਂ, ਪੰਜਾਬ ਕਿਸਾਨ ਯੂਨੀਅਨ ਵੱਲੋਂ ਇਹ ਬਕਾਇਦਾ ਮੰਗ ਰੱਖੀ ਸੀ ਕਿ ਜਿਹੜੀ ਇਹਦੀ ਜ਼ਮੀਨ ਜਦੋਂ ਅਕਵਾਇਰ ਹੋ ਗਈ ਸੀ ਥਰਮਲ ਲਾਉਣ ਦੇ ਕੋਈ ਵਿਰੋਧ ਚ ਮੰਗ ਰੱਖੀ ਸੀ ਉਦੋਂ ਵੀ ਘੱਟੋ ਘੱਟ ਜਦੋਂ ਥਰਮਲ ਇਹ ਚਾਲੂ ਹੋ ਗਿਆ ਕਿ 70% ਜਿਹੜੀ ਲੇਬਰ ਆ ਇੱਥੇ ਸਾਡੇ ਮਤਲਬ ਕਿ ਮਾਨਸਾ ਜ਼ਿਲ੍ਹੇ ਦੀ, ਉਹ ਭਾਵੇਂ ਪੜ੍ਹੀ ਲਿਖੀ ਲੇਬਰ ਹੈ ਭਾਵੇਂ ਅਨਪੜ੍ਹ ਲੇਬਰ ਹੈ, ਸਾਨੂੰ ਮਤਲਬ ਉਹ ਇੱਥੇ ਲਾਗੂ ਕਰੋ, ਲਿਖ ਕੇ ਦਿਓ, ਐਗਰੀਮੈਂਟ ਕਰੋ ਸਾਡੇ ਨਾਲ। ਇਹ ਮੰਗ ਸੀ।
ਬਾਹਲੇ ਵੱਡੇ ਵਿਵਾਦ ਦੇ ਵਿੱਚ ਨਹੀਂ ਜਾਂਦਾ। ਇਸ ਇਲਾਕੇ ਦਾ ਕੋਈ ਆਗੂ ਭਰੇ ਇਕੱਠ ਦੇ ਵਿੱਚ, ਜਿਵੇਂ ਤੁਹਾਡਾ ਇਕੱਠ ਹੋਇਆ, ਬਹੁਤ ਛੋਟਾ ਇਕੱਠ ਸੀ, ਅਸੀਂ ਵੀ ਇਕੱਠ ਦੇ ਵਿੱਚ ਸ਼ਾਮਲ ਸੀ, ਉਹਨੇ ਆ ਕੇ ਛੁਰਲੀ ਛੱਡਤੀ ਕੋਈ
ਸਰਕਾਰ ਦੇ ਹੱਕ 'ਚ ਲੋਕ ਲੜ ਰਹੇ ਨੇ ਨੌਜਵਾਨਾਂ ਦੀ ਨੌਕਰੀ ਲਈ। ਆਹ ਥਰਮਲ ਦੇ ਮਤਲਬ ਕਿ ਜਿਹੜੀ ਜ਼ਮੀਨ ਅਕਵਾਇਰ ਹੋਈ ਹੈ, ਉਹ ਜ਼ਮੀਨ ਅਕਵਾਇਰ ਦੇ ਭਾਅ ਲਈ ਉਹਨੇ ਛੁਰਲੀ ਛੱਡਤੀ ਲੋਕਾਂ ਨੇ, ਉਹ ਲੋਕ ਬੰਦਾ ਢਾਹ ਲਿਆ। ਜਦੋਂ ਬੰਦਾ ਢਾਹ ਲਿਆ, ਪਰ ਫਿਰ ਪੁਲਿਸ ਦੀ ਆਮ ਬੰਦਿਆਂ ਦੇ ਉੱਤੇ ਪਰਚਾ ਨਹੀਂ ਹੁੰਦਾ। ਪਰਚਾ ਕਿਹਦੇ ਤੇ ਹੋਇਆ? ਪਰਚਾ ਸਾਡੇ ਆਗੂਆਂ ਤੇ ਹੋਇਆ।
ਕੁੱਟਿਆ ਸੀ ਮੁੱਕੀਆਂ ਨਾਲ ਹੀ, ਪਰਚਾ ਹੋਇਆ 307 ਦਾ। ਉਹਦੀਆਂ ਅਸੀਂ ਲੰਬਾ ਸਮਾਂ ਕੇਸ,
ਉਹ ਜਿਹੜਾ ਸਾਡਾ ਅੰਦੋਲਨ ਸੀ ਉਹ ਖੰਡਾ ਦਿੱਤਾ ਗਿਆ। ਸਮਝੌਤਾ ਸੀ, ਤਾੜੀਆਂ ਵੀ ਵੱਜ ਗਈਆਂ, ਉਹ ਵੱਧ ਪੈਸਿਆਂ ਤੇ ਹੋਇਆ ਸੀ ਔਰ ਉਹ ਜਿਹੜਾ ਮਤਲਬ ਕਿ ਲਿਖਤੀ ਹੋਇਆ ਉਹ ਘੱਟ ਤੇ ਹੋਇਆ। ਉਸ ਵੇਲੇ ਵੀ ਧੋਖਾ ਹੋਇਆ। ਉਹ ਤੋਂ ਬਾਅਦ ਜਦੋਂ ਆਗੂਆਂ ਤੇ ਪਰਚੇ ਹੋ ਗਏ, ਇੱਥੋਂ ਮੇਰੇ ਯਾਦ ਹੈ ਬਲਾਂਵਾਲੀ ਤੋਂ ਜਰਨੈਲ ਸਿੰਘ, ਉਹ ਵੀ ਸਾਬਕਾ ਫੌਜੀ ਹੈ, ਸ਼ਾਇਦ ਜਿਉਂਦਾ ਹੋਊਗਾ ਹਜੇ ਵੀ, ਮੁੜ ਕੇ ਵਿਚਾਰਾ ਮਿਲਿਆ ਨਹੀਂ, ਉਹਦੇ ਤੇ ਵੀ 307 ਦਾ ਪਰਚਾ ਸੀ। ਲਗਾਤਾਰ ਲਗਾਤਾਰ ਲੜਨਾ, ਲੋਕਾਂ ਲਈ ਲੜਨਾ, ਪਰਚੇ ਦਰਜ ਵੀ ਹੁੰਦੇ ਨੇ, ਡਾਂਗਾਂ ਵੀ ਖਾਣੀਆਂ ਪੈਂਦੀਆਂ ਨੇ, ਫੇਰ ਹੀ ਕਿਤੇ ਮਤਲਬ ਕੁਛ ਹੱਕ ਮਿਲਦੇ ਨੇ।
ਸਮੇਂ ਦੀ ਸਰਕਾਰ ਆ, ਉਹ ਸਾਡਾ ਹਰ ਇੱਕ ਰੁਜ਼ਗਾਰ ਖੋਹਣਾ ਚਾਹੁੰਦੀ ਹੈ। ਉਹ ਸਾਡੀ ਜ਼ਮੀਨ ਖੋਹ ਕੇ ਕਾਰਪੋਰੇਟਾਂ ਨੂੰ ਦੇਣਾ ਚਾਹੁੰਦੀ ਹੈ। ਉਹ ਸਾਡਾ ਨਰੇਗਾ ਦਾ ਕੰਮ ਖੋਹ ਕੇ ਸਾਡੇ ਮਜ਼ਦੂਰਾਂ ਦਾ ਠੇਕੇ ਤੇ ਦੇਣਾ ਚਾਹੁੰਦੀ ਹੈ। ਆ ਸਾਡੇ ਨੌਕਰੀਆਂ ਦੇਣ ਵਾਲੇ ਨੌਜਵਾਨਾਂ ਨੂੰ ਚਿੱਟਾ ਦੇਣਾ।
ਅਸੀਂ ਉਹਨਾਂ ਦੇ ਗਲਾਂ ਦੇ ਵਿੱਚ ਹਾਰ ਪਾ ਰਹੇ ਹਾਂ ਜਿਹੜੇ ਸਾਡੇ ਮੁੰਡਿਆਂ ਨੂੰ ਨਸ਼ੇ ਤੇ ਲਾ ਰਹੇ ਨੇ, ਸਾਡੀਆਂ ਕੁੜੀਆਂ ਨੂੰ ਨਸ਼ੇ ਤੇ ਲਾ ਰਹੇ ਨੇ।
ਸੱਚ ਕਦੇ ਹਰਦਾ ਨਹੀਂ, ਸੱਚ ਨੇ ਜਿੱਤਣਾ ਹੈ। ਝੂਠ, ਉਹ ਇੱਕ ਇਨਕਲਾਬੀ ਕਵੀ ਲਿਖਦਾ ਹੈ ਕਿ ਸੱਚ ਦੇ ਸੰਗਰਾਮਾਂ ਨੇ ਕਦੇ ਹਰਨਾ ਨਹੀਂ ਤੇ ਝੂਠ ਦਾ ਬੇੜਾ ਕਦੇ ਤਰਨਾ। ਮੈਂ ਮੰਨਦਾ ਵੀ ਤੁਹਾਡੇ ਨਾਲ ਧੋਖਾ ਹੋਇਆ, ਪਰ ਤੁਸੀਂ ਬਾਬੇ ਨਾਨਕ ਦੀ ਗੱਲ ਤੇ ਯਕੀਨ
ਲੋੜ ਹੈ। ਇਕੱਠੇ ਹੋ ਕੇ ਅਸੀਂ ਛੋਟੀ ਤੋਂ ਛੋਟੀ ਲੜਾਈ, ਵੱਡੀ ਤੋਂ ਵੱਡੀ ਲੜਾਈ ਜਿੱਤ ਸਕਦੇ ਹਾਂ। ਔਰ ਜਿਹੜੇ ਲੋਕ ਸਬਰ ਨਾਲ, ਸਿਦਕ ਨਾਲ, ਇਕੱਠੇ ਹੋ ਕੇ ਠਰਮੇ ਨਾਲ, ਦਲੀਲ ਨਾਲ ਲੜਦੇ ਨੇ, ਉਹ ਜਿੱਤਦੇ ਨੇ, ਉਹਨਾਂ ਨੂੰ ਕੋਈ ਹਰਾ ਨਹੀਂ।
ਇਹ ਲੜਾਈ ਤੁਸੀਂ ਜਿੱਤੋਗੇ।
ਤੁਸੀਂ ਬੈਠੋ, ਇਹ ਜਿਹੜਾ ਪ੍ਰਸ਼ਾਸਨ ਹੈ, ਇਹ ਜਿਹੜਾ ਮਤਲਬ ਕਿ ਇੱਥੋਂ ਦੇ ਅਧਿਕਾਰੀ ਨੇ, ਉਹ ਤੁਹਾਡਾ ਸਬਰ ਪਰਖਦੇ ਨੇ। ਅਗਰ ਤੁਸੀਂ ਲੜ ਰਹੇ ਹੋ ਇਕੱਲੇ,
ਇਹ ਨਾ ਸੋਚਿਓ ਵੀ ਅਸੀਂ ਇਕੱਲੇ ਆ। ਬਾਜ ਮਾਰਿਓ, ਪੂਰੇ ਦਾ ਪੂਰਾ ਸੰਯੁਕਤ ਕਿਸਾਨ ਮੋਰਚਾ, ਪੂਰੇ ਦੀਆਂ ਪੂਰੀਆਂ ਮਜ਼ਦੂਰ ਜਥੇਬੰਦੀਆਂ ਦਾ ਮੋਰਚਾ ਤੁਹਾਡੇ ਇੱਥੇ ਹੱਕ 'ਚ ਖੜਾ ਹੈ।
ਨਾ ਕਦੇ ਮਤਲਬ ਕਿ ਆਪਣੀ ਗੱਲ ਤੋਂ ਭੱਜੇ ਆ, ਨਾ ਭੱਜਾਂਗੇ। ਆਹ ਲਾਲ ਝੰਡਾ ਜਿਹੜਾ ਮਜ਼ਦੂਰਾਂ ਦੇ ਬੱਚੇ ਦੇ ਖੂਨ ਦੇ ਵਿੱਚ ਰੰਗਿਆ ਹੋਇਆ ਝੰਡਾ, ਕਦੇ ਮਜ਼ਦੂਰਾਂ ਦੇ ਸੰਘਰਸ਼ ਤੋਂ, ਕਦੇ ਕਿਸਾਨਾਂ ਦੇ ਸੰਘਰਸ਼ ਤੋਂ ਅੱਜ ਤੱਕ ਕਦੇ ਨਾ ਭੱਜਿਆ, ਨਾ ਭੱਜੂਗਾ। ਗਿਣਤੀ ਹੋ ਸਕਦੀ ਹੈ ਘੱਟ, ਕਿਉਂਕਿ ਕੰਮ ਦਾ ਸਮਾਂ ਹੈ। ਪਿੰਡਾਂ ਦੇ ਮਜ਼ਦੂਰ ਨੇ, ਕਿਸਾਨ ਨੇ, ਉਹ ਖੇਤਾਂ 'ਚ ਲੱਗੇ ਹੋਏ ਨੇ। ਔਰ ਜਿੱਥੇ ਵੀ ਤੁਸੀਂ ਆਵਾਜ਼ ਦਿਓਗੇ, ਅਸੀਂ ਤੁਹਾਡਾ ਮਤਲਬ ਕਿ ਡਟ ਕੇ ਸਾਥ ਦੇਵਾਂਗੇ।
ਜਥੇਬੰਦੀ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਵੱਲੋਂ ਦੁਬਾਰਾ ਫੇਰ ਤੁਹਾਡੇ ਸੰਘਰਸ਼ ਦੀ ਡਟ ਕੇ ਹਮਾਇਤ ਕਰਦੇ ਆ।